ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜੀਵਨ ਇਤਿਹਾਸ। ਦਾਦੂਵਾੜਾ ਦੇ ਡੇਰੇ ਤੋਂ ਮਿਲਿਆ ਜੋਗੀਆ ਚੋਲਾ ਪਹਿਨੀ ਚੱਲੋ ਚਾਲ ਲੰਮਾ ਪੈਂਡਾ ਮਾਰ ਕੇ ਮਾਧੋ ਦਾਸ ਮਰਾਠਾ ਦੇਸ਼ ਵਿੱਚ ਫਿਰ ਆ ਗਿਆ। ਇੱਥੋਂ ਉਹ ਸਵਾਮੀ ਰਾਮਦਾਸ ਦੇ ਡੇਰੇ ਨੇੜੇ ਸੀ। ਸੋਚਿਆ, ਆਪਣੀ ਕਿਸਮਤ ਅਜ਼ਮਾ ਕੇ ਵੇਖਾਂ, ਕੀ ਪਤਾ ਬੈਰਾਗੀਆਂ ਦੇ ਮਨਾਂ ਵਿੱਚ ਦਇਆ ਆ ਜਾਵੇ। ਪਰ ਹੁਣ ਤਾਂ ਡੇਰੇ ਵਿੱਚ ਸਾਰੇ ਉਸ ਦਾ ਨਿਰਾਦਰ ਕਰਨ ਵਾਲੇ ਸਾਧੂ। ਉਹ ਆਖਦੇ ਸਨ ਕਿ ਇੱਕ ਸੈਨਿਕ ਤੇ ਸੈਂਕੜੇ ਮਨੁੱਖਾਂ ਦਾ ਕਾਤਲ ਯੋਗੀ ਪੰਥ ਵਿੱਚ ਨਹੀਂ ਆ ਸਕਦਾ। ਤਲਵਾਰ ਦੇ ਜ਼ੋਰ ਨਾਲ ਤਾਂ ਮੈਂ ਸਭਨਾਂ ਨੂੰ ਉੱਥੋਂ ਨਠਾ ਸਕਦਾ ਹਾਂ, ਪਰ ਹੁਣ ਅਜਿਹਾ ਨਹੀਂ ਕਰਾਂਗਾ। ਦਾਦੂਵਾੜੇ ਦੀ ਰਵਾਇਤ ਹੈ, ਬੈਰਾਗੀ ਨੂੰ ਨਿਮਾਣਾ ਅਤੇ ਮਨੁੱਖਾਂ ਦਾ ਸੇਵਕ ਬਣ ਕੇ ਰਹਿਣਾ ਚਾਹੀਦਾ ਹੈ। ਮੈਂ ਇਸ ਪਰ ਚੱਲਾਂਗਾ। ਸੋਚਦਾ ਉਹ ਕਤਲੀ ਦੇ ਡੇਰੇ ਤੋਂ ਪਾਸੇ-ਪਾਸੇ ਲੋਨੀ ਕਸਬੇ ਵੱਲ ਨਿਕਲ ਗਿਆ। ਆਪਣੇ ਮਨ ਨੂੰ ਢਾਰਸ ਦੇਣ ਲਈ ਮਾਧੋ ਦਾਸ ਤੁਰਦਾ ਜਾਂਦਾ ਸੋਚ ਰਿਹਾ ਸੀ, ਉੱਥੇ ਮੈਂ ਇੱਕ ਬਿਰਧ ਯੋਗੀ ਪਸੰਦ ਕਰਦਾ ਹਾਂ। ਮੈਂ ਆਸ-ਪਾਸ ਦੇ ਲੋਕਾਂ ਦੀਆਂ ਬਿਮਾਰੀਆਂ ਦਾ ਇਲਾਜ ਵੀ ਕਰਦਾ ਰਿਹਾ ਹਾਂ। ਪੂਰਾ ਇਲਾਕਾ ਮੈਨੂੰ ਜਾਣਦਾ ਵੀ ਹੈ। ਯੋਗੀ ਜੀ ਨੇ ਮੈਨੂੰ ਟੂਣੇ ਅਤੇ ਧਾਗੇ ਤਵੀਤ ਨੂੰ ਤਿਆਰ ਕਰਨ ਦੀ ਵਿੱਦਿਆ ਵੀ ਦਿੱਤੀ ਹੈ। ਸ਼ਾਇਦ ਇੱਥੇ ਮੇਰਾ ਗੁਜ਼ਾਰਾ ਹੋ ਜਾਏ। ਨਾ ਮੈਨੂੰ ਗੁਰੂ ਗੱਦੀ ਦਾ ਲਾਲਚ ਹੈ, ਨਾ ਡੇਰੇ ਉੱਪਰ ਕਬਜ਼ਾ ਕਰਨ ਦਾ। ਮੈਂ ਤਾਂ ਸਿਰ ਉੱਪਰ ਛੱਤ ਭਾਲਦਾ ਹਾਂ। ਅਜਿਹੀਆਂ ਸੋਚਾਂ ਵਿੱਚ ਘਿਰਿਆ ਉਹ ਲੋਨੀ ਕਸਬੇ ਵਿੱਚ ਪਹੁੰਚ ਗਿਆ। ਮੱਠ ਦੇ ਯੋਗੀ ਮਾਧੋ ਦਾਸ ਨੂੰ ਵੇਖ ਕੇ ਸਕਤੇ ਵਿੱਚ ਆ ਗਏ। ਉਸ ਦਾ ਸਵਾਗਤ ਤਾਂ ਕੀ ਹੋਣਾ ਸੀ, ਕਿਸੇ ਨੇ ਉਸ ਨੂੰ ਪਾਣੀ ਤੱਕ ਨਹੀਂ ਪੁੱਛਿਆ। ਮੱਠ ਦੇ ਨਵੇਂ ਗੁਰੂ ਨੂੰ ਚਿੰਤਾ ਹੋਈ, ਇੱਥੇ ਆ ਕੇ ਹੁਣ ਇਹ ਇੱਥੇ ਰਹਿਣ ਦਾ ਅਧਿਕਾਰ ਮੰਗੇਗਾ। ਤਲਖੀ ਵਧੇਗੀ ਤਾਂ ਮੱਠ ਦੀ ਸ਼ਾਂਤੀ ਭੰਗ ਹੋਵੇਗੀ। ਇਸ ਤਰ੍ਹਾਂ ਦੀ ਵਿਸਫੋਟਕ ਚੁੱਪ ਅਤੇ ਕਿਆਸ ਅਰਾਈਆਂ ਵਿੱਚ ਦੋ ਦਿਨ ਲੰਘ ਗਏ। ਮਾਧੋ ਦਾਸ ਦੇ ਹਮਦਰਦ ਬਿਰਧ ਯੋਗੀ ਨੇ ਮੌਕਾ ਵੇਖ ਕੇ ਸਮਝਾਇਆ, ਤੇਰੇ ਲਈ ਇਹੀ ਅੱਛਾ ਹੈ, ਇੱਥੋਂ ਚਲਿਆ ਜਾਵੇਂ। ਮੈਂ ਮੱਠ ਦੇ ਸਾਧੂਆਂ ਦੀ, ਗੁਰੂ ਦੀ ਵੀ ਇੱਛਾ ਜਾਣ ਲਈ ਹੈ। ਤੇਰੇ ਇੱਥੇ ਰਹਿਣਾ ਉਹਨਾਂ ਨੂੰ ਪਸੰਦ ਨਹੀਂ। ਮੈਨੂੰ ਪਤਾ ਨਹੀਂ ਮਾਧੋ ਦਾਸ ਤੇਰੇ ਮਨ ਵਿੱਚ ਕੀ ਹੈ ਜਾਂ ਤੂੰ ਕੀ ਸੋਚ ਕੇ ਫਿਰ ਇੱਥੇ ਆਇਆ ਹੈ, ਪਰ ਉਹ ਤੈਨੂੰ ਇੱਥੇ ਬਰਦਾਸ਼ਤ ਨਹੀਂ ਕਰਨਗੇ। ਚੰਗਾ ਇਹੀ ਹੈ, ਇੱਥੇ ਕਦੀ-ਕਦੀ ਫਿਰ ਆਉਂਦੇ ਰਹਿਣ ਲਈ ਖੁਦ ਇੱਥੋਂ ਚਲਿਆ ਜਾਵੇਂ। ਅਸੀਂ ਸਿੱਖਿਆ ਤਾਂ ਇਹੀ ਦਿੰਦੇ ਹਾਂ, ਯੋਗੀ ਨੂੰ ਮਨੁੱਖਾਂ ਦਾ ਸੇਵਕ ਅਤੇ ਮਨੁੱਖ ਦੇ ਕਲਿਆਣ ਲਈ ਕਾਰਜ ਕਰਨੇ ਚਾਹੀਦੇ ਹਨ, ਪਰ ਅਸੀਂ ਇਹਨਾਂ ਸਿੱਖਿਆਵਾਂ ਉੱਪਰ ਖੁਦ ਹੀ ਅਮਲ ਨਹੀਂ ਕਰਦੇ। ਮੈਨੂੰ ਪਤਾ ਹੈ, ਇਹਨਾਂ ਗੱਲਾਂ ਨੂੰ ਸਮਝਣ ਲਈ ਤੇਰੀ ਬੁੱਧੀ, ਤੇਰਾ ਵਿਵੇਕ।
ਦੂਸਰੇ ਸਾਧੂਆਂ ਨਾਲੋਂ ਬਹੁਤ ਅਗੇਰੇ ਹੈ। ਸਾਧੂ ਦੀਆਂ ਗੱਲਾਂ ਸੁਣ ਕੇ ਮਾਧੋ ਚੁੱਪ ਰਿਹਾ। ਉਸ ਨੇ ਆਪਣੇ ਆਪ ਨੂੰ ਰਿੜ੍ਹਦੇ ਫਿਰਦੇ ਗੋਲ ਪੱਥਰ ਵਾਂਗ ਮਹਿਸੂਸ ਕੀਤਾ, ਜਿਸ ਨੂੰ ਹਰ ਕੋਈ ਆਪਣੇ ਰਸਤੇ ਵਿੱਚੋਂ ਹਟਾਉਣ ਲਈ ਠੋਕਰ ਮਾਰ ਦਿੰਦਾ ਹੈ। ਅਜਿਹੇ ਜੀਵਨ ਦਾ ਕੀ ਲਾਭ? ਇਹ ਜੀਵਨ ਜੇ ਕਿਸੇ ਦਾ ਭਲਾ ਨਹੀਂ ਕਰ ਸਕਦਾ ਤਾਂ ਕਿਸੇ ਲਈ ਸੰਕਟ ਪੈਦਾ ਕਰਨ ਦਾ ਬਹਾਨਾ ਕਿਉਂ ਬਣੇ? ਅਜਿਹੇ ਜੀਵਨ ਦਾ ਅੰਤ ਹੋ ਜਾਣਾ ਚਾਹੀਦਾ। ਬਿਰਧ ਸਾਧੂ ਮਾਧੋ ਦਾਸ ਦੇ ਚਿਹਰੇ ਦੇ ਹਾਵ-ਭਾਵ ਤਾੜਦਾ ਰਿਹਾ। ਉਸ ਨੂੰ ਚਿੰਤਾ ਹੋਈ। ਉਹ ਜਾਣਦਾ ਸੀ ਮਾਧੋ ਦਾਸ ਗੁਣਵਾਨ ਹੈ, ਇਸੇ ਲਈ ਸਭ ਉਸ ਨੂੰ ਆਪਣੇ ਡੇਰੇ ਵਿੱਚ ਰੱਖਣ ਤੋਂ ਭੈ ਖਾਂਦੇ ਹਨ। ਉਸ ਨੇ ਹਮਦਰਦੀ ਨਾਲ ਮਾਧੋ ਦਾਸ ਨੂੰ ਕਿਹਾ, "ਮਾਧੋ ਦਾਸ, ਤੇਰੇ ਭਲੇ ਲਈ ਆਖ ਰਿਹਾ ਹਾਂ। ਇੱਥੇ ਨੇੜੇ ਹੀ ਪੰਚਵਟੀ ਦੇ ਚੜ੍ਹਦੇ ਵੱਲ ਗੋਦਾਵਰੀ ਦੇ ਉੱਤਰੀ ਕੰਢੇ 'ਤੇ ਨਾਂਦੇੜ ਦੇ ਸਥਾਨ 'ਤੇ ਬੈਰਾਗੀ ਜੋਗੀਆਂ ਦਾ ਮੱਠ ਹੈ। ਮੱਠ ਦਾ ਗੁਰੂ ਥੋੜ੍ਹਾ ਅੱਖੜ ਸੁਭਾਅ ਦਾ ਹੈ, ਜ਼ਿੱਦੀ ਵੀ ਹੈ, ਚੇਲਿਆਂ ਦੀ ਮਨਮਾਨੀ ਪਸੰਦ ਨਹੀਂ ਕਰਦਾ, ਪਰ ਗੁਣਵਾਨ ਸਾਧੂ ਦੀ ਕਦਰ ਕਰਨ ਵਾਲਾ ਹੈ। ਜੇ ਤੂੰ ਉਸ ਨੂੰ ਆਪਣੇ ਪ੍ਰਭਾਵ ਹੇਠ ਲੈ ਆਵੇਂ, ਉੱਥੇ ਤੇਰਾ ਟਿਕਾਣਾ ਬਣ ਸਕਦਾ ਹੈ।" ਮਾਧੋ ਦਾਸ ਕੁਝ ਨਹੀਂ ਬੋਲਿਆ, ਆਤਮ-ਚਿੰਤਨ ਕਰਦਾ ਰਿਹਾ। ਯੋਗੀ ਜੋ ਦੱਸ ਰਿਹਾ ਹੈ, ਕੀ ਸਹੀ ਹੈ? ਔਘੜਨਾਥ ਨੇ ਮੈਨੂੰ ਪੰਥ ਵਿੱਚ ਸ਼ਾਮਲ ਕਿਉਂ ਨਹੀਂ ਕੀਤਾ? ਇਹੀ ਹਾਲ ਨਾਂਦੇੜ ਦੇ ਡੇਰੇ ਵਿੱਚ ਵੀ ਹੋ ਸਕਦਾ ਹੈ। ਉੱਥੇ ਕਿਵੇਂ ਜਾਵਾਂ? ਨਾ ਕਿਸੇ ਨੂੰ ਜਾਣਦਾ ਹਾਂ, ਨਾ ਪਹਿਚਾਣਦਾ ਹਾਂ। ਚੰਗਾ ਤਾਂ ਇਹੀ ਹੈ ਸਭ ਪਾਸਿਓਂ ਅੱਖਾਂ ਮੀਟ ਲਵਾਂ ਜਾਂ ਗੋਦਾਵਰੀ ਦੇ ਵਹਿਣ ਵਿੱਚ ਆਪਣੇ ਆਪ ਨੂੰ ਵਹਿ ਜਾਣ ਦੇਵਾਂ। ਵੇਖਾਂ ਹੋਣੀ ਕਿੱਥੇ ਲੈ ਜਾ ਪਟਕਦੀ ਹੈ। ਮਾਧੋ ਦਾਸ ਨਿਰਾਸ਼ ਹੋਇਆ ਮੱਠ ਵਿੱਚੋਂ ਉੱਠਿਆ ਤੇ ਗੋਦਾਵਰੀ ਨਦੀ ਵੱਲ ਤੁਰ ਪਿਆ। ਬਿਰਧ ਸਾਧੂ ਮਾਧੋ ਦਾਸ ਦੀ ਮਾਨਸਿਕ ਹਾਲਤ ਕੁਝ ਦੇਰ ਤੋਂ ਤਾੜ ਰਿਹਾ ਸੀ। ਉਹ ਸਮਝਦਾ ਸੀ, ਅਜਿਹੀ ਡਾਵਾਂ-ਡੋਲ ਹਾਲਤ ਵਿੱਚ ਮਨੁੱਖ ਕਦੇ ਵੀ ਕੋਈ ਗਲਤ ਫੈਸਲਾ ਲੈ ਸਕਦਾ ਹੈ। ਉਹ ਅਛੋਪਲੇ ਜਿਹੀ ਇੱਕ ਵਿੱਥ ਰੱਖ ਕੇ ਉਸ ਦੇ ਪਿੱਛੇ ਲੱਗ ਤੁਰਿਆ। ਫਿਰ ਇੱਕਦਮ ਉਸ ਦੇ ਮਨ ਵਿੱਚ ਕੁਝ ਹੋਰ ਗੱਲਾਂ ਕਰਨ ਦਾ ਵਿਚਾਰ ਆਇਆ ਤਾਂ ਉਹ ਤੇਜ਼ ਕਦਮੀਂ ਤੁਰਦਾ ਮਾਧੋ ਦਾਸ ਦੇ ਨਾਲ ਜਾ ਰਲਿਆ ਤੇ ਕਿਹਾ, "ਮਾਧੋ ਦਾਸ, ਮੇਰਾ ਕਿਹਾ ਮੰਨ ਕੇ ਹੋਰ ਕਿਧਰੇ ਵੀ ਜਾਣ ਤੋਂ ਪਹਿਲਾਂ ਇੱਕ ਵਾਰ ਨਾਂਦੇੜ ਦਾ ਮੱਠ ਅਜ਼ਮਾ ਕੇ ਵੇਖ ਲੈ। ਮੈਨੂੰ ਵਿਸ਼ਵਾਸ ਹੈ ਉਹ ਤੈਨੂੰ ਉੱਥੇ ਰਹਿਣ ਦੀ ਆਗਿਆ ਦੇ ਦੇਣਗੇ।" "ਬਾਬਾ, ਮੇਰਾ ਇਹਨਾਂ ਡੇਰਿਆਂ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ ਹੈ। ਸੰਸਾਰੀ ਲੋਕਾਂ ਵਾਂਗ ਇਹਨਾਂ ਨੇ ਹਉਮੈ, ਈਰਖਾ, ਲਾਲਚ ਦਾ ਤਿਆਗ ਕਦੋਂ ਕੀਤਾ ਹੈ? ਮੁਗ਼ਲ ਰਾਜੇ ਰਾਜ-ਗੱਦੀਆਂ ਲਈ ਲੜਦੇ ਨੇ, ਇਹ ਗੁਰੂ-ਗੱਦੀਆਂ ਲਈ। ਕੀ ਫ਼ਰਕ ਹੋਇਆ?" ਮਾਧੋ ਦਾਸ ਨੇ ਦੁਖੀ ਮਨ ਨਾਲ ਕਿਹਾ। "ਮੈਂ ਸਮਝਦਾ ਹਾਂ ਮਾਧੋ ਦਾਸ, ਡੇਰਿਆਂ, ਮੱਠਾਂ ਵਿੱਚ ਇਹ ਅਲਾਮਤਾਂ ਹੈਗੀਆਂ ਨੇ, ਪਰ ਨਾ ਸਾਰੇ ਡੇਰੇ ਮੱਠ ਇੱਕੋ ਜਿਹੇ ਨੇ, ਨਾ ਹੀ ਸਾਰੇ ਸਾਧੂ ਇੱਕੋ ਜਿਹੇ ਨੇ।
ਬਾਬਾ, ਪਤਾ ਨਹੀਂ, ਹੁਣ ਮੈਂ ਇਹਨਾਂ ਡੇਰਿਆਂ ਮੱਠਾਂ ਤੋਂ ਦੂਰ ਜਾਣਾ ਚਾਹੁੰਦਾ ਹਾਂ। ਤੈਨੂੰ ਰੋਕਣ ਦਾ ਮੈਨੂੰ ਕੋਈ ਅਧਿਕਾਰ ਨਹੀਂ ਹੈ, ਪਰ ਮੈਂ ਤੈਨੂੰ ਇੱਕ ਵਾਰ ਨਾਂਦੇੜ ਦੇ ਮੱਠ 'ਤੇ ਜਾਣ ਦੀ ਸਲਾਹ ਦਿੰਦਾ ਹਾਂ। ਉਸ ਡੇਰੇ ਦਾ ਗੁਰੂ ਹਿੰਦੂ ਗ੍ਰੰਥਾਂ, ਸ਼ਾਸਤਰਾਂ ਤੇ ਵੇਦਾਂ ਦਾ ਅਧਿਐਨ ਕਰਦਾ ਰਹਿੰਦਾ ਹੈ। ਸੁਭਾਅ ਨਾਰੀਅਲ ਵਾਂਗ ਬਾਹਰੋਂ ਸਖ਼ਤ ਜ਼ਰੂਰ ਹੈ, ਪਰ ਅੰਦਰੋਂ ਗਿਰੀ ਵਾਂਗ ਮਿੱਠਾ ਵੀ ਹੈ। ਮੈਂ ਆਪ ਦਾ ਧੰਨਵਾਦੀ ਹਾਂ ਬਾਬਾ ਜੀ। ਉਮਰ ਦੇ ਹਿਸਾਬ ਨਾਲ ਆਪ ਮੇਰੇ ਪਿਤਾ ਸਮਾਨ ਹੋ, ਪਰ ਮੈਂ ਕੁਝ ਦੇਰ ਆਜ਼ਾਦ ਹੋ ਕੇ ਜੰਗਲਾਂ ਤੀਰਥਾਂ ਦਾ ਭਰਮਣ ਕਰਨਾ ਚਾਹੁੰਦਾ ਹਾਂ। ਨਾਂਦੇੜ ਜ਼ਰੂਰ ਜਾਵਾਂਗਾ, ਆਪ ਨੂੰ ਵਚਨ ਦਿੰਦਾ ਹਾਂ। ਤੇ ਬਿਰਧ ਸਾਧੂ ਨੂੰ ਨਮਸਕਾਰ ਕਰਕੇ ਮਾਧੋ ਦਾਸ ਗੋਦਾਵਰੀ ਨਦੀ ਦੇ ਉਲਟੇ ਵਹਿਣ ਵੱਲ ਤੁਰ ਪਿਆ। ਮਾਧੋ ਦਾਸ ਨੂੰ ਜਦ ਪਤਾ ਲੱਗਾ ਨਾਂਦੇੜ ਦਾ ਮੱਠ ਬਹੁਤੀ ਦੂਰੀ ਨਹੀਂ ਹੈ, ਉਹ ਫਿਰ ਦੋ ਚਿੱਤੀ ਵਿੱਚ ਘਿਰ ਗਿਆ। ਸਾਧੂ ਨੇ ਆਖਿਆ ਸੀ, ਇੱਕ ਵਾਰ ਨਾਂਦੇੜ ਦਾ ਮੱਠ ਅਜ਼ਮਾ ਲੈ, ਇੱਥੇ ਵੀ ਨਾਸਿਕ ਜਾਂ ਲੋਨੀ ਮੱਠ ਵਾਲਿਆਂ ਵਰਤਾਓ ਹੋਇਆ ਤਾਂ ਕਿਸੇ ਹੋਰ ਪਾਸੇ ਨਿਕਲ ਜਾਵਾਂਗਾ। ਡਾਵਾਂ-ਡੋਲ ਮਨ ਨਾਲ ਉਸਨੇ ਮੱਠ ਦੇ ਗੁਰੂ ਨੂੰ ਜਾ ਨਮਸਕਾਰ ਕੀਤਾ। ਅਸ਼ੀਰਵਾਦ ਦਿੰਦਿਆਂ ਗੁਰੂ ਨੇ ਪੁੱਛਿਆ, ਕਿਸ ਮੱਠ ਤੋਂ ਆਇਆ ਹੈ ਬੱਚਾ? ਮਾਧੋ ਦਾਸ ਇਸ ਪ੍ਰਸ਼ਨ ਤੋਂ ਘਬਰਾ ਗਿਆ। ਕੀ ਆਖਦਾ, ਹੁਣ ਤਾਂ ਉਹ ਸਾਰੇ ਮੱਠਾਂ ਤੋਂ ਦੁਰਕਾਰਿਆ ਹੋਇਆ ਸੀ। ਉਸ ਨੂੰ ਚੁੱਪ ਵੇਖ ਕੇ ਗੁਰੂ ਨੇ ਫਿਰ ਪੁੱਛਿਆ, ਮੇਰੇ ਪ੍ਰਸ਼ਨ ਦਾ ਉੱਤਰ ਨਹੀਂ ਮਿਲਿਆ ਬੱਚੇ। ਗੁਰੂ ਜੀ, ਸੱਚ ਕਹਾਂ ਤਾਂ ਦੇਸ਼ ਦੇ ਸਾਰੇ ਮੱਠਾਂ ਡੇਰਿਆਂ ਤੋਂ ਭਟਕਦਾ ਆਪ ਦੇ ਪਾਸ ਆਇਆ ਹਾਂ। ਆਖ ਕੇ ਮਾਧੋ ਦਾਸ ਨੇ ਨੀਵੀਂ ਪਾ ਲਈ। ਮੈਂ ਸਮਝਿਆ ਨਹੀਂ ਬੱਚੇ, ਗੁਰੂ ਨੇ ਉਸ ਵੱਲ ਸ਼ੱਕੀ ਨਿਗਾਹਾਂ ਨਾਲ ਤਾੜਦਿਆਂ ਕਿਹਾ। ਮਾਧੋ ਦਾਸ ਨੇ ਜਾਨਕੀ ਪ੍ਰਸਾਦ ਤੋਂ ਲੈ ਕੇ ਯੋਗੀ ਔਘੜਨਾਥ ਤੱਕ ਦੀ ਵਿਥਿਆ ਸੁਣਾਈ ਤਾਂ ਗੁਰੂ ਨੇ ਪੁੱਛਿਆ, ਔਘੜਨਾਥ ਲੋਨੀ ਯੋਗੀ? ਉਹੀ ਗੁਰੂ ਜੀ, ਰਿੱਧੀਆਂ ਸਿੱਧੀਆਂ ਦਾ ਮਾਲਕ, ਤਾਂਤਰਿਕ ਵਿੱਦਿਆ ਦਾ ਧਨੀ, ਟੂਣੇ ਟਾਮਣ ਟੋਟਕੇ। ਦੇਖ ਬੱਚਾ, ਗੁਰੂ ਨੇ ਟੋਕਿਆ, ਮੇਰੀ ਇਹਨਾਂ ਸ਼ਕਤੀਆਂ ਵਿੱਚ ਕੋਈ ਆਸਥਾ ਨਹੀਂ ਹੈ। ਇਹ ਸ਼ਕਤੀਆਂ ਮਨੁੱਖ ਦਾ ਸਵਾਰ ਕੁਝ ਨਹੀਂ ਸਕਦੀਆਂ, ਵਿਗਾੜ ਬਹੁਤ ਕੁਝ ਦਿੰਦੀਆਂ ਨੇ। ਗੁਰੂ ਜੀ, ਯੋਗੀ ਔਘੜਨਾਥ ਤਾਂ ਇਹਨਾਂ ਸ਼ਕਤੀਆਂ ਨਾਲ ਲੋਕਾਂ ਦੀਆਂ ਮੁਸ਼ਕਲਾਂ ਦੂਰ ਕਰਦੇ ਰਹੇ ਨੇ। ਮਾਧੋ ਦਾਸ ਬੋਲਿਆ, ਨਹੀਂ ਬੱਚਾ, ਇਹ ਸ਼ਕਤੀਆਂ ਮੋਕਸ਼ ਪ੍ਰਾਪਤੀ ਵਿੱਚ ਰੁਕਾਵਟ ਬਣਦੀਆਂ ਹਨ। ਇਹਨਾਂ ਸ਼ਕਤੀਆਂ ਦਾ ਧਾਰਨੀ ਹੰਕਾਰੀ ਹੋ ਜਾਂਦਾ ਹੈ। ਹੰਕਾਰ, ਹਉਮੈ, ਘੁਮੰਡ, ਇਹ ਸਭ ਮੋਕਸ਼ ਪ੍ਰਾਪਤੀ ਦੇ ਰਸਤੇ ਨੂੰ ਹੋਰ ਦੁਸ਼ਵਾਰ ਬਣਾ ਦਿੰਦੀਆਂ ਨੇ। ਇੱਕ ਹੋਰ ਗੱਲ, ਜਿਹੜਾ ਪੁਰਸ਼ ਇਹ ਦਾਅਵਾ ਕਰਦਾ ਹੈ ਕਿ ਉਸ ਪਾਸ ਪਰਾ ਸ਼ਕਤੀਆਂ ਹਨ, ਲੋਕ ਉਸ ਤੋਂ ਭੈ ਖਾਂਦੇ ਹਨ, ਡਰਦੇ ਹਨ ਉਸ ਪਾਸੋਂ। ਉਹ ਸ਼ਰਧਾ ਨਾਲ ਨਹੀਂ, ਭੈ ਕਾਰਨ ਉਸ ਪੁਰਸ਼ ਅੱਗੇ ਝੁਕਦੇ ਹਨ। ਜੇ ਅਜਿਹਾ ਨਾ ਕੀਤਾ, ਜੇ ਸੀਸ ਨਾ ਨਿਵਾਇਆ, ਜੇ ਉਸ ਦਾ ਕਿਹਾ ਨਾ ਮੰਨਿਆ ਤਾਂ ਪਤਾ ਨਹੀਂ ਕੀ ਸ਼ਰਾਪ ਦੇਵੇ, ਧਰਤੀ 'ਤੇ ਪਟਕ ਦੇਵੇ ਜਾਂ ਸਿਲ ਪੱਥਰ ਕਰ ਦੇਵੇ, ਕੂਕਰ ਦੀ ਜੂਨੀ ਵਿੱਚ ਪਾ ਦੇਵੇ, ਕੋਈ ਪਸ਼ੂ ਬਣਾ ਦੇਵੇ। ਇਸੇ ਤਰ੍ਹਾਂ ਹੈ ਨਾ? ਗੁਰੂ ਦੀ ਸਿਆਣਪ ਦਾ ਜਲੌ ਉਸ ਦੇ ਚਿਹਰੇ ਉੱਪਰ ਦਮਕਣ ਲੱਗਾ। ਹੈ ਤਾਂ ਇਸੇ ਤਰ੍ਹਾਂ ਗੁਰੂ ਜੀ, ਮਾਧੋ ਦਾਸ ਢਿੱਲਾ ਜਿਹਾ ਬੋਲਿਆ। ਆਪਣੀ ਹਉਮੈ, ਆਪਣੀਆਂ ਸ਼ਕਤੀਆਂ ਦੇ ਹੰਕਾਰ ਵਿੱਚ ਅਜਿਹਾ ਪੁਰਸ਼ ਜਾਂ ਯੋਗੀ ਦੁਨੀਆ ਨੂੰ ਆਪਣੇ ਅੱਗੇ ਝੁਕਾ ਤਾਂ ਲੈਂਦਾ ਹੈ, ਪਰ ਲੋਕਾਂ ਦੀ ਸੱਚੇ ਮਨ ਨਾਲ ਸੇਵਾ ਕਰਕੇ ਜੋ ਪਰਮ ਆਨੰਦ ਉਸ ਨੂੰ ਪ੍ਰਾਪਤ ਹੋਣਾ ਸੀ, ਉਹ ਪ੍ਰਾਪਤ ਨਹੀਂ ਹੁੰਦਾ। ਉਹ ਭਟਕਦਾ ਰਹਿੰਦਾ ਹੈ, ਜਿਸ ਤਰ੍ਹਾਂ ਤੂੰ ਡੇਰਿਆਂ ਮੱਠਾਂ 'ਤੇ ਭਟਕ ਰਿਹਾ ਹੈ। ਮਾਧੋ ਦਾਸ ਨਿਰਉੱਤਰ ਹੋ ਗਿਆ। ਗੁਰੂ ਦੀਆਂ ਗੱਲਾਂ ਸੱਚੀਆਂ ਸਨ, ਇਹਨਾਂ ਵਿੱਚ ਦੰਭ ਨਹੀਂ ਸੀ। ਬੋਲਿਆ, ਗੁਰੂ ਜੀ, ਆਪ ਦੀਆਂ ਗੱਲਾਂ ਨੇ, ਆਪਣੇ ਗਿਆਨ ਨੇ ਮੇਰੇ ਮਸਤਕ ਦੇ ਬੰਦ ਦੁਆਰ ਤਾਂ ਖੋਲ੍ਹੇ ਹੀ ਨੇ, ਮੇਰੀ ਭਟਕਣਾ ਨੂੰ ਵੀ ਸਕੂਨ ਮਿਲਿਆ ਹੈ। ਕੀ ਆਪ ਦੇ ਚਰਨਾਂ ਵਿੱਚ ਕੁਝ ਸਮਾਂ ਬਿਤਾਉਣ ਦੀ ਆਗਿਆ ਮਿਲ ਸਕਦੀ ਹੈ? ਓਨਾ ਚਿਰ ਰਹਿ ਸਕਦਾ ਹੈ ਜਿੰਨਾ ਚਿਰ ਆਪਣੀ ਸੀਮਾ 'ਚ ਰਹੇਂਗਾ, ਗੁਰੂ ਨੇ ਸਪਸ਼ਟ ਕਿਹਾ। ਮਾਧੋ ਦਾਸ ਨੇ ਭਾਵੁਕ ਹੋ ਕੇ ਗੁਰੂ ਦੇ ਚਰਨਾਂ ਉੱਪਰ ਸੀਸ ਝੁਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਡੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜੀਵਨ ਸਾਖੀ। ਜੇਕਰ ਵੀਡੀਓ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਧੰਨਵਾਦ।